ਮੈਂ ਗੰਗਾ ਜੀ ਕੋ ਆਪ।
ਸੋਈਆ ਧਾਰਨ ਲੋਕ ਉਧਾਰਨ ਭੂਮੈ ਦੈਂਤ ਸੰਘਾਰਨ ਜੰਡ ਤੁਹੀਐ।
ਤਾਰਨ ਈਸ ਕਲਾ ਕਮਲਾ ਕਰ ਅਦਰਸਤਾ ਜਹ ਦੇਖੋ ਉਹੀ ਹੈ।
ਤਾਮਸ ਤਾ ਮਮਤਾ ਨਮਤਾ ਕਵਤਾ ਕਵ ਕੇ ਮਨ ਮਦ ਗੁਹੀਐ।
ਇਨ ਕੰਚਨ ਲੋ ਜਗਤ ਮੈਂ ਪਾਰਸ ਮੂਰਤ ਜਾਹੇ ਚੁਹੀ ਹੈ।
ਕਾਲੈ ਪਾਏ ਪਇ ਸੁਜਾਗਤ ਜਾ ਜਗ ਜਾਂ ਕੀ ਕਲਾ।
ਕਾਲ ਹੀ ਪਾਏ ਪਇਓ ਬ੍ਰਹਮਾ ਸਿਵ ਕਾਲ ਹੀ ਪਾਏ ਪਇਓ ਜੁਗਿਆ ਹੈ।
ਕਾਲੈ ਪਾਏ ਸੁਰਾਸੁਰ ਗੰਧਰਵ ਜਛ ਭੁਜੰਗ ਦਿਸਾ ਦਿਸਾ।
ਔਰ ਸਕਾਲ ਸਭੈ ਵਸ ਕਾਲ ਕੀਏ ਕੀ ਕਾਲ ਅਕਾਲ ਸਦਾ ਹੈ।
ਸੋਈਆ ਮੇਰ ਕਰੋ ਤ੍ਰਿਣ ਤੇ ਮੋਹ ਜਾਏ ਗਰੀਬ ਨਿਵਾਜ ਨ ਦੂਸਰ ਤੁਸੋ।
ਭੂਲਚ ਮੋਹ ਹਮਰੀ ਪ੍ਰਭ ਆਪਣਾ ਭੂਲਨ ਹਾਰ ਕਹੂੰ ਕੋ ਮੋਸੋ।
ਸੇਵ ਕਰੀ ਤੁਮਰੀ ਤਨ ਕੇ ਸਭ ਹੀ ਗ੍ਰਹਿ ਦੇਖੀਅਤ ਦਰਪ ਪਰੋਸੋ।
ਜਾ ਕਲ ਮੈਂ ਸਭ ਕਾਲ ਕਿਰਪਾਨ ਕੇ ਭਾਰੀ ਪੁਜਾਨ ਕੇ ਭਾਰੀ ਪਰੋਸੋ।
ਬਾਜ ਗਇਓ ਮਗਵਾ ਜਨ ਕੇ ਡਰ ਬ੍ਰਹਮਾ ਤੇ ਆਦਿ ਸਭੈ ਭੈ ਭੀਤੇ।
ਤੇਈ ਦੈਤ ਪਰਾਏ ਗਏ ਰਨ ਹਾਰ ਨਿਹਾਰ ਭਏ ਬਲ ਰੀਤੇ।
ਜੰਬਕ ਕ੍ਰਿਸ਼ਨ ਰਾਸ ਭਏ ਬਨਵਾਸ ਗਏ ਜਗ ਜਾਮਨ ਬੀਤੇ।
ਸੰਤ ਸਹਾਇ ਸਦਾ ਜਗ ਮਾਹਿ ਸੁੰਭ ਨਿਸੁੰਭ ਬੜੇ ਅਰ ਜੀਤੇ।
ਦੇਵ ਸਭੈ ਮਿਲ ਗਾਏ ਕਠਾਰ ਸਵਛਤ ਕੁੰਕਮ ਚੰਦਨ ਲੀਨੋ।
ਦਛਣ ਲੱਛਣ ਦੇ ਕੈ ਪ੍ਰਦਛਨ ਟੀਕਾ ਸੁਚੰਡ ਕੇ ਬਾਲ ਮੈਂ ਦੀਨੋ।
ਤਾ ਸ਼ਬ ਕੋਇ ਉਪਜਿਓ ਤੈ ਭਾਵ ਇਹ ਕਵਨੈ ਮਨ ਮੈਂ ਲਖ ਲੀਨੋ।
ਮਾਨੋ ਚੰਦ ਕੇ ਮੰਡਲ ਮੈਂ ਸਭ ਮੰਗਲ ਆਨ ਪਰਵੇਸੈ ਕੀਨੋ।
ਦੇਹ ਅਸੀਸ ਸਭੈ ਸੁਰ ਨਾਰ ਸੁਧਾਰ ਕੈ ਆਰਤੀ ਦੀਪ ਜਗਾਇਓ।
ਫੂਲ ਸੁਗੰਧ ਸੁਅਛਤ ਦਛਨ ਜਚਨ ਜੀਤ ਕੋ ਗੀਤ ਸੁਗਾਇਓ।
ਧੂਪ ਜਗਾਏ ਕ ਸੰਖ ਬਜਾਏ ਕ ਸੀਸ ਨਿਵਾਏ ਕ ਬੈਨ ਸੁਨਾਇਓ।
ਹੇ ਜਗ ਮਾਹਿ ਸਦਾ ਸੁਖਦਾਇ ਸੁੰਭ ਕੁਖਾਏ ਬੜੋ ਜਸ ਪਾਇਓ।